ਇਟਲੀ ਨੇ ਖੋਲ੍ਹਤੇ ਜੀ ਰਸਤੇ। ਹੁਣ ਤੁਹਾਡਾ ਕੋਈ ਰਿਸ਼ਤੇਦਾਰ ਇਟਲੀ ਦੇ ਵਿੱਚ ਹੈਗਾ, ਤੁਹਾਡਾ ਕੋਈ ਯਾਰ ਦੋਸਤ ਹੈਗਾ, ਉਹਦੇ ਨਾਲ ਨਾ ਵਿਗਾੜਿਓ, ਤੁਹਾਨੂੰ ਬੁਲਾ ਸਕਦਾ ਈਜ਼ੀਲੀ ਹੁਣ ਡੋਮੈਸਟਿਕ ਕੋਟੇ ਦੇ ਵਿੱਚ। ਹਾਂਜੀ, ਡੋਮੈਸਟਿਕ ਕੋਟਾ ਖੁੱਲ੍ਹਾ ਹੀ ਕਰ ਛੱਡਿਆ ਇਹਨਾਂ ਨੇ, ਉਹਦੇ ਵਿੱਚ ਤੁਹਾਨੂੰ ਬੁਲਾ ਸਕਦਾ, ਕਿਉਂਕਿ ਬਹੁਤ ਲੋਕਾਂ ਦੇ ਕੋਲ ਖੇਤੀਬਾੜੀ ਇੰਨੀ ਨਹੀਂ ਹੁੰਦੀ ਸੀ, ਐਡੇ ਬਿਜ਼ਨਸ ਨਹੀਂ ਹੁੰਦੇ ਸੀਗੇ ਕਿ ਉਹਨਾਂ ਨੂੰ ਇਸ ਵੀਜ਼ੇ ਦੇ ਉੱਪਰ ਬੁਲਾ ਸਕੇ। ਪਰ ਹੁਣ ਅਗਰ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਦੋਸਤ ਹੈਗਾ, ਉਹ ਤੁਹਾਨੂੰ ਡੋਮੈਸਟਿਕ ਪੇਪਰਾਂ ਦੇ ਉੱਪਰ ਬੁਲਾ ਸਕਦਾ। ਸੁਨਹਿਰੀ ਮੌਕਾ ਇੱਕ, ਨਾ ਵਿਗਾੜਿਓ ਆਪਣੇ ਰਿਸ਼ਤੇਦਾਰਾਂ ਦੇ ਨਾਲ। ਇਹਦੇ ਬਾਰੇ ਤੁਹਾਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਾਂਗਾ, ਪਰ ਉਸ ਤੋਂ ਪਹਿਲਾਂ ਅਗਰ ਚੈਨਲ ਤੇ ਨਵੇਂ ਆ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਣਗੇ। ਤੇ ਅੱਜ ਤੁਹਾਨੂੰ ਦੱਸ ਦਈਏ ਕਿ ਡੋਮੈਸਟਿਕ ਪੇਪਰਾਂ ਦੇ ਉੱਪਰ ਤੁਹਾਡੇ ਰਿਸ਼ਤੇਦਾਰ ਕਿਸ ਤਰ੍ਹਾਂ ਤੁਹਾਨੂੰ ਬੁਲਾ ਸਕਦੇ ਆ। ਇਟਲੀ ਨੇ ਇੱਕ ਸੁਨਹਿਰੀ ਮੌਕਾ ਦਿੱਤਾ ਤੁਹਾਨੂੰ ਸਾਰਿਆਂ ਨੂੰ। ਤੇ ਦੂਜੀ ਗੱਲ ਆ ਕਿ ਜਿਹੜੇ ਆ ਕਲਿੱਕ ਹੋ ਕੇ ਹਟਿਆ, ਬਾਰਾਂ ਜਨਵਰੀ ਨੂੰ ਪੇਪਰ ਕਲਿੱਕ ਹੋ ਕੇ ਹਟਿਆ, ਸੋ ਉਹਨਾਂ ਦੀਆਂ ਰਸੀਦਾਂ ਵੀ ਆਉਣ ਲੱਗ ਗਈਆਂ ਤੇ ਲੋਕਾਂ ਤੱਕ ਪਹੁੰਚਣ ਲੱਗ ਗਈਆਂ ਔਰ ਲੋਕਾਂ ਤੋਂ ਪੈਸਿਆਂ ਦੀ ਡਿਮਾਂਡ ਵੀ ਹੋਣ ਲੱਗ ਗਈ। ਤੇ ਲੋਕ ਹੁਣ ਸੱਤ ਸੌ ਪੰਜ ਦੇ ਵਿੱਚ ਪਏ ਹੋਇਆ ਕਿ ਇਹ ਅਸਲੀ ਆ, ਵੀਜ਼ਾ ਮਿਲ ਗਿਆ, ਨਹੀਂ ਮਿਲਿਆ, ਕੀ ਹੋਵੇਗਾ, ਪੈਸੇ ਪੇਮੈਂਟ ਕਰ ਦਈਏ, ਕਦੋਂ ਪੇਮੈਂਟ ਕਰਨੀ ਚਾਹੀਦੀ ਹੈ ਸਾਨੂੰ। ਸੋ ਉਹ ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਏਗਾ, ਪਰ ਇਸ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਹਰ ਇੱਕ ਚੀਜ਼ ਨੂੰ ਧਿਆਨ ਨਾਲ ਸੁਣ ਲਿਓ, ਹਰ ਇੱਕ ਗੱਲ ਤੁਹਾਡੇ ਕੰਮ ਆਉਣ ਵਾਲੀ ਆ, ਤਾਂ ਕਿ ਇਹ ਨਾ ਹੋਵੇ ਕਿ ਤੁਸੀਂ ਬਾਅਦ ਦੇ ਵਿੱਚ ਫਿਰ ਕਨਫਿਊਜ਼ ਹੋ ਜਾਓ ਵੀ ਕੀ ਹੋਵੇਗਾ ਅਗਰ ਤੁਸੀਂ ਸਕਿਪ ਕੀਤਾ ਇਸ ਵੀਡੀਓ ਨੂੰ। ਸੋ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਦੱਸ ਦਈਏ ਕਿ ਤੁਹਾਡਾ ਅਗਰ ਕੋਈ ਰਿਸ਼ਤੇਦਾਰ ਹੈਗਾ, ਉਹਦੇ ਕੋਲ ਉੱਥੋਂ ਦੀ ਨਾਗਰਿਕਤਾ ਹੈਗੀ ਹੈ ਇਟਲੀ ਦੀ, ਜਾਂ ਤੁਹਾਡਾ ਕੋਈ ਯਾਰ ਦੋਸਤ ਆ, ਉਹ ਤੁਹਾਨੂੰ ਹੁਣ ਬੁਲਾ ਸਕਦਾ ਇਟਲੀ ਦੇ ਵਿੱਚ। ਹਾਂਜੀ, ਬਹੁਤ ਪਹਿਲਾਂ ਇਹ ਸੀਨ ਹੁੰਦਾ ਸੀਗਾ ਕਿ ਜਿਹੜਾ ਖੇਤੀਬਾੜੀ ਦੇ ਵਿੱਚ ਕੰਮ ਕਰਦੇ ਆ, ਉਹ ਮਾਲਕਾਂ ਦੇ ਨਾਲ ਚੰਗੇ ਸੰਬੰਧ ਹੁੰਦੇ ਆ ਤੇ ਉਹੀ ਆਪਣੇ ਰਿਸ਼ਤੇਦਾਰਾਂ ਨੂੰ ਬੁਲਾਉਂਦੇ ਆ, ਉਹ ਚ ਵੀ ਪੈਸੇ ਖਾ ਜਾਂਦੇ ਆ ਜਾਂ ਬਹੁਤ ਕੁਝ ਹੋ ਜਾਂਦਾ ਇਦਾਂ। ਪਰ ਹੁਣ ਜਿਨ੍ਹਾਂ ਦੇ ਖਾਸ ਰਿਸ਼ਤੇਦਾਰ ਆ, ਕਿਸੇ ਦਾ ਕੋਈ ਭਰਾ ਹੋਵੇ, ਭੈਣ ਹੋਵੇ ਜਾਂ ਹੋਰ ਕੋਈ ਰਿਸ਼ਤੇਦਾਰ ਹੋਵੇ, ਉਹ ਚਾਹੁੰਦਾ ਹੋਵੇ ਕਿ ਮੇਰਾ ਕੋਈ ਰਿਸ਼ਤੇਦਾਰ ਉਹਨੂੰ ਕੱਢਣਾ, ਮੈਂ ਉਹਨੂੰ ਵਧੀਆ ਫਿਊਚਰ ਦੇਣਾ, ਮੈਂ ਚਾਹੁੰਦਾ ਕਿ ਮੇਰਾ ਪਰਿਵਾਰ, ਮੇਰਾ ਫੈਮਿਲੀ, ਮੇਰੇ ਰਿਸ਼ਤੇਦਾਰ ਵੀ ਸਾਡੇ ਬਰਾਬਰ ਪਹੁੰਚਣਾ। ਸੋ ਤੁਹਾਡੇ ਲਈ ਹੁਣ ਇੱਕ ਸੁਨਹਿਰੀ ਮੌਕਾ, ਕਿਉਂਕਿ ਤੁਸੀਂ ਵੀ ਹੁਣ ਬੁਲਾ ਸਕਦੇ ਆ ਆਪਣੇ ਰਿਸ਼ਤੇਦਾਰਾਂ ਨੂੰ ਜਾਂ ਤੁਹਾਡੇ ਰਿਸ਼ਤੇਦਾਰ ਤੁਹਾਨੂੰ ਬੁਲਾ ਸਕਦੇ ਆ ਇਟਲੀ ਦੇ ਵਿੱਚ। ਜੀ ਡੋਮੈਸਟਿਕ ਤੁਹਾਨੂੰ ਪਤਾ ਹੈ ਕਿ ਕੋਟਾ ਜਿਹਦੇ ਵਿੱਚ ਨੈਨੀ, ਬੱਚਿਆਂ ਦੀ ਦੇਖ ਰੇਖ ਅਤੇ ਕੇਅਰ ਟੇਕਰ ਦਾ ਵੀਜ਼ਾ। ਸੋ ਇਹਦੇ ਲਈ ਹੁਣ ਕੋਟਾ ਖੁੱਲ੍ਹਾ ਕਰ ਦਿੱਤਾ ਇਟਲੀ ਦੀ ਸਰਕਾਰ ਨੇ। ਜਿੱਦਾਂ ਤੁਹਾਨੂੰ ਪਤਾ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਸਾਰੀ ਇਮੀਗ੍ਰੇਸ਼ਨ ਪਾਲਿਸੀ ਤਕਰੀਬਨ ਤਕਰੀਬਨ ਚੇਂਜ ਕਰ ਦਿੱਤੀ ਹੈ ਇਹਨਾਂ ਨੇ। ਸੋ ਇਸ ਦੇ ਵਿੱਚ ਇੱਕ ਡੋਮੈਸਟਿਕ ਕੋਟਾ ਰੱਖਿਆ ਹੋਇਆ ਸੀ, ਜਿਹਦੇ ਵਿੱਚ ਖੁੱਲ੍ਹਾ ਕਰ ਦਿੱਤਾ ਕਿ ਜਿੰਨੇ ਮਰਜ਼ੀ ਬੰਦੇ ਆ ਸਕਦੇ ਆ। ਉਹਦੀ ਵਜ੍ਹਾ ਕੀ ਆ? ਉਹਦੀ ਵਜ੍ਹਾ ਇਹ ਆ ਕਿ ਮੀਆਂ ਬੀਬੀ ਦੋਨਾਂ ਨੇ ਅਗਰ ਬਿਜ਼ਨਸ ਕਰਦੇ ਆ, ਵੱਡਾ ਬਿਜ਼ਨਸ ਆ, ਉਹਨਾਂ ਦੇ ਬੱਚੇ ਬੱਚਿਆਂ ਦੀ ਦੇਖ ਰੇਖ ਨਹੀਂ ਹੁੰਦੀ। ਔਰ ਵੈਸੇ ਵੀ ਜਿਹੜੇ ਨੇ ਵੀ ਇਟਲੀ ਦੇ ਕਪਲ ਆ, ਉਹ ਬੱਚਿਆਂ ਨੂੰ ਘੱਟ ਕਰਨਾ ਹੀ ਪਸੰਦ ਕਰਦੇ ਆ। ਬਹੁਤ ਘੱਟ ਪਾਪੂਲੇਸ਼ਨ ਹੋ ਰਹੀ ਆ ਔਰ ਇੱਥੇ ਯੂਥ ਬਿਲਕੁਲ ਵੀ ਘਟ ਰਿਹਾ ਹੈ ਔਰ ਜਿੰਨੇ ਵੀ ਲੋਕ ਆ ਉਹ ਸਾਰੇ ਬੁਢਾਪੇ ਦੇ ਵਿੱਚ ਜਾ ਰਹੇ ਆ ਤੇ ਯੂਥ ਘਟ ਰਿਹਾ, ਉਹਦੇ ਕਰਕੇ ਉਹਨਾਂ ਦੀ ਕੇਅਰ ਕਰਨ ਦੇ ਲਈ ਕੋਈ ਹੈ ਨਹੀਂ। ਸੋ ਉਹਦੇ ਲਈ ਵੀ ਇਹਨੂੰ ਹੁਣ ਖੁੱਲ੍ਹਾ ਕਰ ਦਿੱਤਾ ਕਿ ਲੋਕ ਇੱਥੇ ਕੇਅਰ ਕਰ ਸਕਣ, ਜਿੰਨੇ ਵੀ ਇੱਥੇ ਬੁੱਢੇ ਆ ਨਾਗਰਿਕ ਆ ਉਹਨਾਂ ਦੇ ਲਈ। ਸੋ ਤੁਹਾਡੇ ਰਿਸ਼ਤੇਦਾਰ ਕਿਸ ਤਰ੍ਹਾਂ, ਅਗਰ ਉਹਨਾਂ ਦੇ ਕੋਲ ਨਾਗਰਿਕਤਾ ਹੈਗੀ ਆ, ਅਗਰ ਉਹਨਾਂ ਦਾ ਛੋਟਾ ਕੋਈ ਬੱਚਾ ਹੈਗਾ, ਸੋ ਤੁਹਾਨੂੰ ਉਸ ਬੇਸ ਦੇ ਉੱਪਰ ਬੁਲਾ ਸਕਦੇ ਆ। ਤੁਹਾਡੇ ਕੋਲ ਕੋਈ ਕੋਰਸ ਕੀਤਾ ਹੋਣਾ ਚਾਹੀਦਾ ਹੈ ਇੰਡੀਆ ਦੇ ਵਿੱਚ ਕੇਅਰ ਟੇਕਰ ਦਾ ਜਾਂ ਨੈਨੀ ਦਾ। ਹਾਂ, ਇਹਦੇ ਵਿੱਚ ਇਹ ਹੈ ਕਿ ਕੈਨੇਡਾ ਅਮਰੀਕਾ ਦੇ ਤਰ੍ਹਾਂ ਤੁਹਾਡਾ ਚੰਗੀ ਤਰ੍ਹਾਂ ਇੰਟਰਵਿਊ ਨਹੀਂ ਹੁੰਦੀ ਜਾਂ ਤੁਹਾਡੇ ਕੋਲ ਪੇ ਸਲਿੱਪਾਂ ਨਹੀਂ ਮੰਗੀਆਂ ਜਾਂਦੀਆਂ, ਤੁਸੀਂ ਕਿੱਥੇ ਕੰਮ ਕੀਤਾ, ਕੀ ਕੀਤਾ। ਸੋ ਇਹਦੇ ਵਿੱਚ ਇੰਨੀ ਜ਼ਿਆਦਾ ਫਾਰਮੈਲਿਟੀ ਨਹੀਂ ਹੁੰਦੀ। ਕੈਜੂਅਲ ਤੁਹਾਡਾ ਇੱਕ ਕੋਈ ਕੋਰਸ ਜਾਂ ਤੁਹਾਡੇ ਕੋਲ ਕੁਝ ਇਦਾਂ ਦੀ ਕੋਈ ਹੋਣੀ ਚਾਹੀਦੀ ਆ ਜਿਹੜੀ ਤੁਸੀਂ ਪ੍ਰੂਫ ਕਰ ਸਕੋ ਕਿ ਸਾਡੇ ਕੋਲ ਆਹ ਚੀਜ਼ ਐਕਸਪੀਰੀਅੰਸ ਹੈਗਾ, ਨਾ ਕਿ ਤੁਹਾਡੀਆਂ ਸੈਲਰੀ ਸਲਿੱਪਾਂ ਜਾਂ ਤੁਹਾਡਾ ਹੋਰ ਬਾਇਓਡਾਟਾ ਬਹੁਤ ਜ਼ਿਆਦਾ ਮੰਗਿਆ ਜਾਵੇਗਾ। ਸੋ ਇਹ ਇੱਕ ਗੁੱਡ ਨਿਊਜ਼ ਆ। ਨਾਰਮਲ ਹੀ ਡਾਕੂਮੈਂਟ ਤੁਹਾਡੇ ਪ੍ਰੋਵਾਈਡ ਕਰਨੇ ਪੈਣਗੇ ਔਰ ਜੋ ਵੀ ਤੁਹਾਡਾ ਇਟਲੀ ਦੇ ਵਿੱਚ ਰਿਸ਼ਤੇਦਾਰ ਜਾਂ ਤੁਹਾਡਾ ਦੋਸਤ ਹੋਵੇਗਾ, ਉਹਦੇ ਕੋਲ ਕੋਈ ਬੱਚਾ ਹੈਗਾ ਜਾਂ ਉਹਦੇ ਮੰਮੀ ਡੈਡੀ ਬਜ਼ੁਰਗ ਹੋ ਗਏ ਆ, ਤਾਂ ਉਹ ਤੁਹਾਨੂੰ ਵੀਜ਼ੇ ਤੇ ਉੱਪਰ ਬੁਲਾ ਸਕਦਾ ਹੈ। ਜੀ ਹਾਂਜੀ, ਇਹ ਇੱਕ ਚੰਗੀ ਖਬਰ ਆ ਔਰ ਗੁੱਡ ਨਿਊਜ਼ ਆ। ਸੋ ਤਾਂ ਕਰਕੇ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ ਤਾਂ ਕਿ ਬਹੁਤ ਭਰਾ ਇਦਾਂ ਦੇ ਵੀ ਹੁੰਦੇ ਜਿਹੜੇ ਖੇਤੀਬਾੜੀ ਦੇ ਕੰਮਾਂ ਦੇ ਵਿੱਚ ਜਾਂ ਉਹ ਪੇਪਰਾਂ ਦੇ ਉੱਪਰ ਨਹੀਂ ਜਾਣਾ ਚਾਹੁੰਦੇ। ਸੋ ਡੋਮੈਸਟਿਕ ਇੱਕ ਪੇਪਰ ਜਿਹੜੇ ਖੋਲੇ ਆ, ਤੁਹਾਡੇ ਲਈ ਸੁਨਹਿਰੀ ਮੌਕਾ, ਤੇ ਇਹਦੇ ਨਾਲ ਤੋਂ ਅਸੀਂ ਆਪਣੇ ਦੇ ਨਾਲ ਰਹਿ ਸਕਦੇ ਆ, ਆਪਣਿਆਂ ਦੇ ਘਰ ਦੇ ਵਿੱਚ ਰਹਿ ਸਕਦੇ ਆ ਤੇ ਉਸ ਤੋਂ ਬਾਅਦ ਤੁਸੀਂ ਕੁਝ ਵੀ ਕਰ ਸਕਦੇ ਆ। ਬਾਕੀ ਬਹੁਤ ਲੋਕ ਤੁਹਾਨੂੰ ਪਤਾ ਹੀ ਆ ਕਿ ਪੰਦਰਾਂ ਪੰਦਰਾਂ ਲੱਖ, ਦਸ ਦਸ ਲੱਖ ਤਾਂ ਖਾਲੀ ਐਂਟਰੀ ਦਾ ਹੀ ਦਿੰਦੇ, ਸਾਨੂੰ ਇਟਲੀ 'ਚ ਪਹੁੰਚਾ ਦਿਓ ਜਿਸ ਤਰ੍ਹਾਂ ਮਰਜ਼ੀ। ਸੋ ਇਹ ਇੱਕ ਹੁਣ ਤਾਂ ਵੀਡੀਓ ਬਣਾਈ ਕਿ ਤੁਹਾਡੇ ਕੋਲ ਇੱਕ ਸੁਨਹਿਰੀ ਮੌਕਾ, ਤੁਸੀਂ ਆਪਣੇ ਰਿਸ਼ਤੇਦਾਰਾਂ ਤੱਕ ਅਪਰੋਚ ਕਰੋ ਤਾਂ ਕਿ ਤੁਹਾਡਾ ਵੀ ਇਟਲੀ ਦਾ ਵੀਜ਼ਾ ਲੱਗ ਸਕੇ ਤੇ ਤੁਸੀਂ ਵੀ ਇਟਲੀ ਪਹੁੰਚ ਕੇ ਆਪਣੇ ਸੁਪਨੇ ਪੂਰੇ ਕਰ ਸਕੋ। ਤੇ ਦੂਜੀ ਗੱਲ ਆ, ਜਨਵਰੀ ਬਾਰਾਂ ਦੇ ਵਿੱਚ ਕਲਿੱਕ ਹੋਏ ਆ ਜਿਹੜੇ ਪੇਪਰ, ਉਹਨਾਂ ਦੀਆਂ ਰਸੀਦਾਂ ਆਉਣ ਲੱਗ ਗਈਆਂ, ਘੁੰਮਣ ਲੱਗ ਗਈਆਂ। ਹੁਣ ਲੋਕ ਪੁੱਛਣ ਲੱਗ ਗਏ ਕਿ ਰਸੀਦ ਸੈਂਡ ਕੀਤੀ ਆ ਜੀ, ਏਜੰਟ ਨੇ ਹੁਣ ਪੈਸੇ ਮੰਗ ਰਿਹਾ ਕਿ ਤੁਹਾਡਾ ਰਸੀਦ ਪੇਪਰ ਨਿਕਲ ਗਿਆ ਜੀ, ਆਹ ਦਿਓ ਜੀ, ਸਾਡੀ ਪੇਮੈਂਟ ਕਰ ਦਿਓ। ਕੀ ਪੇਮੈਂਟ ਕਰਨੀ ਚਾਹੀਦੀ ਹੈ ਜਾਂ ਨਹੀਂ? ਤੁਹਾਨੂੰ ਆਪਾਂ ਪਹਿਲਾਂ ਵੀ ਕਹਿ ਕੇ ਹਟੇ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਟੋਟਲ ਇਮੀਗ੍ਰੇਸ਼ਨ ਚੇਂਜ ਹੋ ਗਈ ਆ ਇਟਲੀ ਦੀ। ਸੋ ਹੁਣ ਪਹਿਲਾਂ ਵਾਲੀ ਤਰ੍ਹਾਂ ਨਹੀਂ ਆ ਕਿ ਇੱਕ ਵਾਰ ਪੇਪਰ ਨਿਕਲ ਗਏ, ਤੁਸੀਂ ਇਟਲੀ ਪਹੁੰਚ ਗਏ। ਹੁਣ ਇਹਦੇ ਵਿੱਚ ਬਹੁਤ ਜ਼ਿਆਦਾ ਇਨਕੁਆਰੀਆਂ ਹੁੰਦੀਆਂ। ਤੁਹਾਡੇ ਜਦੋਂ ਨੋਲਾ ਉਸਤਾ ਆਉਂਦਾ, ਤੁਸੀਂ ਜਮ੍ਹਾਂ ਕਰਾਉਂਦੇ ਆ ਇਟਲੀ ਦੀ ਐਮਬੈਸੀ ਦੇ ਵਿੱਚ ਦਿੱਲੀ, ਤਾਂ ਉੱਥੇ ਵੀ ਇਨਕੁਆਰੀ ਹੁੰਦੀ ਆ, ਮਾਲਕਾਂ ਤੱਕ ਕੰਟੈਕਟ ਕੀਤਾ ਜਾਂਦਾ, ਉਹਨਾਂ ਤੋਂ ਇਨਫੋਰਮੇਸ਼ਨ ਲਿੱਤੀ ਜਾਂਦੀ ਆ ਕਿ ਇਹ ਬੰਦਾ ਤੇਰਾ ਹੈ, ਤੈਨੂੰ ਚਾਹੀਦਾ ਜਾਂ ਤੇਰੇ ਥਰੂ ਪੇਪਰ ਭਰ ਹੋਇਆ। ਸੋ ਇਸ ਤਰ੍ਹਾਂ ਦੀਆਂ ਕਾਰਵਾਈਆਂ ਵੀ ਬਹੁਤ ਹੁੰਦੀਆਂ ਤੇ ਬਹੁਤ ਲੋਕਾਂ ਨਾਲ ਇਹ ਸਕੈਮ ਹੋਇਆ ਕਿ ਉਹਨਾਂ ਨੂੰ ਪੇਪਰ ਨਹੀਂ ਨਿਕਲੇ, ਨੂਲਾ ਉਸਤਾ ਨਿਕਲ ਗਿਆ ਸੀ, ਪਰ ਇਟਲੀ ਦੀ ਐਮਬੈਸੀ ਨੇ ਵੀਜ਼ਾ ਨਹੀਂ ਦਿੱਤਾ ਕਿਉਂਕਿ ਮਾਲਕਾਂ ਨੂੰ ਪਤਾ ਹੀ ਨਹੀਂ ਸੀ ਕਿ ਇਹ ਬੰਦਾ ਸਾਡੇ ਮੇਰੇ ਪੇਪਰਾਂ ਦੇ ਉੱਪਰ ਆ ਰਿਹਾ। ਸੋ ਇਸ ਤਰ੍ਹਾਂ ਦੀਆਂ ਵੀ ਗੱਲਾਂ ਹੁੰਦੀਆਂ। ਸੋ ਇਹਦੇ ਲਈ ਹੁਣ ਤੁਹਾਡੇ ਏਜੰਟ ਨਾਲ ਕੀ ਗੱਲ ਹੋਈ ਆ, ਜਾਂ ਫਿਰ ਤੁਹਾਨੂੰ ਇਹ ਚੀਜ਼ਾਂ ਦਾ ਪਤਾ ਸੀਗਾ, ਜਾਂ ਤੁਹਾਨੂੰ ਇਹ ਚੀਜ਼ਾਂ ਹੁਣ ਤੁਸੀਂ ਕਰਨੀ ਹੈ, ਏਜੰਟ ਤੁਹਾਡੇ ਤੋਂ ਪੈਸੇ ਇਹ ਚੀਜ਼ ਤੇ ਮੰਗਦਾ, ਤੁਸੀਂ ਹੁਣ ਉਹਨੂੰ ਕਹਿ ਸਕਦੇ ਆ ਕਿ ਨੂਲਾ ਉਸਤਾ ਆਉਣ ਤੋਂ ਬਾਅਦ ਵੀ ਜਿੰਨੀ ਦੇਰ ਵੀਜ਼ਾ ਨਹੀਂ ਲੱਗਦਾ ਜਾਂ ਜਿੰਨੀ ਦੇਰ ਮੈਂ ਪਹੁੰਚਦਾ ਨਹੀਂ, ਸੋ ਉਸ ਤੋਂ ਬਾਅਦ ਪੇਮੈਂਟਾਂ ਕਲੀਅਰ ਕਰਨੀ ਹੈ, ਜਾਂ ਫਿਰ ਤੁਸੀਂ ਕਿਸ਼ਤਾਂ 'ਚ ਪੇਮੈਂਟਾਂ ਕਲੀਅਰ ਕਰਨੀ ਹੈ, ਉਹ ਤੁਹਾਡਾ ਮੈਟਰ ਆ। ਪਰ ਮੇਰਾ ਦੱਸਣਾ ਮਤਲਬ ਇਹ ਆ ਕਿ ਖਾਲੀ ਸਲਿੱਪ ਦਾ ਮਤਲਬ ਇਹ ਨਹੀਂ ਕਿ ਤੁਹਾਡਾ ਵੀਜ਼ਾ ਆ ਗਿਆ ਜਾਂ ਫਿਰ ਤੁਸੀਂ ਪਹੁੰਚ ਗਏ ਇਟਲੀ ਦੇ ਵਿੱਚ। ਹੁਣ ਫਾਰਮੈਲਿਟੀਆਂ ਬਹੁਤ ਜ਼ਿਆਦਾ ਹੁੰਦੀਆਂ, ਪਹਿਲਾਂ ਵਾਲੀਆਂ ਚੀਜ਼ਾਂ ਨਹੀਂ ਰਹੀਆਂ ਕਿਉਂਕਿ ਆਪਣਿਆਂ ਨੇ ਹੀ ਲੋਕਾਂ ਨੇ ਗੰਦ ਪਾਇਆ, ਆਪਣੇ ਲੋਕਾਂ ਨੇ ਹੀ ਇਹ ਫੇਕ ਕੰਮ ਕਰ ਕਰਕੇ ਸਰਕਾਰਾਂ ਨੂੰ ਸੁਚੇਤ ਕੀਤਾ। ਸੋ ਸਰਕਾਰਾਂ ਹੁਣ ਇਹ ਕਾਰਵਾਈਆਂ ਕਰਦੀਆਂ ਤੇ ਇੰਨੀਆਂ ਜ਼ਿਆਦਾ ਇਨਫੋਰਮੇਸ਼ਨ ਹੁਣ ਇਕੱਠੀ ਕਰ ਰਹੀ ਆ, ਫਿਰ ਹੀ ਤੁਹਾਨੂੰ ਪਹੁੰਚਣ ਦਾ ਮੌਕਾ ਮਿਲੇਗਾ ਇਟਲੀ ਦੇ ਵਿੱਚ। ਸੋ I hope ਜੋ ਮੈਂ ਵੀਡੀਓ ਬਣਾਈ ਹੈ ਤੁਹਾਡੇ ਕੰਮ ਦੀ ਆਏ ਹੋਏਗੀ, ਤੁਹਾਨੂੰ ਸਮਝ ਲੱਗ ਗਈ ਹੋਵੇਗੀ ਤੁਹਾਨੂੰ ਹੁਣ ਕੀ ਕਰਨਾ ਚਾਹੀਦਾ, ਕਿਸ ਤਰ੍ਹਾਂ ਤੁਸੀਂ ਇਟਲੀ ਪਹੁੰਚ ਸਕਦੇ ਆ ਔਰ ਕਿਹੜੀਆਂ ਗਲਤੀਆਂ ਤੁਸੀਂ ਨਹੀਂ ਕਰਨੀਆਂ। ਬਾਕੀ ਅਗਰ ਕਿਸੇ ਦਾ ਭਲਾ ਹੋਇਆ ਵੀਡੀਓ ਦੇਖ ਕੇ ਤਾਂ ਮੈਂ ਸਮਝੂੰਗਾ ਕਿ ਵੀਡੀਓ ਬਣਾਉਣ ਦਾ ਮਕਸਦ ਪੂਰਾ ਹੋ ਗਿਆ। ਔਰ ਬਾਕੀ ਤੁਸੀਂ ਵੀ ਇਸ ਦੇ ਬਾਰੇ ਤੁਹਾਡੀ ਕੋਈ ਆਪਣੀ ਰਾਏ ਹੋਏ ਜਾਂ ਤੁਹਾਡਾ ਆਪਣਾ ਐਕਸਪੀਰੀਅੰਸ ਹੋਇਆ ਜਾਂ ਤੁਸੀਂ ਕੁਝ ਕਹਿਣਾ ਹੋਇਆ ਤਾਂ ਤੁਸੀਂ ਕਮੈਂਟ ਕਰ ਸਕਦੇ ਆ। ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਲਾਸਟ ਦੇ ਵਿੱਚ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੇ।